ਮਾਰਨਿੰਗ। ਪਾਲੇ ਦੀ ਕੁੜੀ ਡਰ ਗਈ।
3 ਵਜੇ ਉੱਠ ਕੇ ਲੱਗੀ।
ਜ਼ਰੂਰੀ ਨਹੀਂ ਕੈਨੇਡਾ ਦੇ ਵਿੱਚ ਸ਼ਿਫਟ ਲੱਗਦੀ, 4 ਵਜੇ ਇੱਧਰ ਸ਼ਿਫਟ ਹੋ ਜਾਂਦੀ ਸ਼ੁਰੂ। ਕਹੇਗਾ ਏ।
ਨਹੀਂ, ਮੈਂ ਤੁਰ ਕੇ ਆਉਂਗਾ।
ਵਾਹ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਮਾਡਰਨ ਤਕਨੀਕ ਦੇ ਨਾਲ ਥਣ ਵੇਖੋ ਤੁਸੀਂ, ਦਸਤਾਨੇ ਡਾਕਟਰਾਂ ਵਾਲੇ ਚੱਕ ਲਈਆਂ।
ਲੈ ਹੋਰ ਕੀ ਕਰੇ ਬੰਦਾ।
ਵਾਹ ਜੀ ਵਾਹ, ਵਧੀਆ, ਹੱਥ ਨਹੀਂ ਖਰਾਬ ਹੁੰਦੇ, ਸੇਫਟੀ ਫਸਟ ਆ। ਇਹ ਜ਼ਰੂਰੀ ਨਹੀਂ ਕੈਨੇਡਾ ਦੇ ਵਿੱਚ ਸ਼ਿਫਟ ਲੱਗਦੀ, 4 ਵਜੇ ਇੱਧਰ ਸ਼ਿਫਟ ਹੋ ਜਾਂਦੀ ਸ਼ੁਰੂ। ਇਹਦੇ ਕੁਆਂਟਲ ਦੁੱਧ ਕਹਿੰਦੇ। ਚਲੋ ਲੇਟ ਸਹੀ। ਲਓ ਜੀ, 5 ਵਜੇ ਨੂੰ ਮਿਲਕਿੰਗ ਡਨ, ਹਜੇ ਵੀ 10 ਮਿੰਟ ਪਏ ਆ। ਚੱਕ ਦੋ ਆਪਦੇ ਦੇ ਹਿੱਸੇ ਦੀਆਂ ਮੱਝਾਂ ਲੈ ਕੇ ਆਇਓ ਵੀਰੇ। Good morning. ਅੱਜ ਕੀ ਗੱਲ ਹੋ ਗਈ? ਡਰ ਹੀ ਬਹੁਤ ਆ ਮੇਰਾ। ਡਰ।
ਕਾਹਦਾ ਡਰ?
Good morning. ਪਾਲੇ ਦੀ ਕੁੜੀ ਡਰ ਗਈ।
3 ਵਜੇ ਉੱਠ ਕੇ ਲੱਗੀ ਹੁੰਨੀ ਆ।
ਆ 5 ਵਜੇ, 5:10 ਤੇ, 5:10 ਤੇ, ਐਕਸਕਿਊਜ਼ ਮੀ, 5:10 ਤੇ। ਅੱਜ ਅਜੇ 4:30 ਤੇ ਉੱਠੀ ਫਿਰਦੀ। ਵਾਈ ਗਾਵਾਂ ਦਾ ਚੱਲੀਏ। ਅੱਜ ਕੰਮ ਦਿੱਤਾ ਜੀਪ ਨੇ ਪੂਰਾ। ਚੱਲੀਏ, ਚਾਰ ਪੱਟ ਗਏ ਉਹ ਚੱਲੀਏ। ਹਾਂਜੀ, ਬਹੁਤ ਜ਼ਿਆਦੀ ਸਾਡੇ ਤੇ ਧੁੰਦ ਪੈ ਗਈ ਆ। ਸਾਡੀ ਗੱਡੀ ਦਾ ਸ਼ੀਸ਼ਾ ਸਾਨੂੰ ਖੋਲ੍ਹਣਾ ਪਿਆ, ਬੰਦੇ ਸਾਡੇ ਚੁੰਗੜ ਗਏ ਆ। ਸੋ ਜੇ ਕੋਈ ਵੀਰ ਮੱਖੂ ਦੇ ਨੇੜੇ ਤੇੜੇ ਹੋਵੇ, ਸਾਨੂੰ ਚਾਹ ਪ੍ਰੋਵਾਈਡ ਕਰਦੇ ਪੰਜ ਬੰਦਿਆਂ ਦੀ। ਤੇ ਮੈਂ ਕਿਹਾ ਭਲਾ ਹੀ ਆ, ਹੱਥ ਲਾਲ ਹੋ ਗਏ ਆ। ਤੇ thank you. ਛੇ ਛੇ ਬੰਦਿਆਂ ਦੀ ਚਾਹ ਸਾਨੂੰ ਪ੍ਰੋਵਾਈਡ ਕਰਾ ਸਕਦਾ ਕੋਈ ਮੱਖੂ ਦੇ ਨੇੜੇ ਤੇ ਜਰੂਰ ਦੱਸਿਓ, ਅਸੀਂ ਤੇ ਚਾਰ ਲੈ ਕੇ ਜਾਣਾ ਲੱਦ ਕੇ। ਚੱਲਦੇ ਦੇ ਵਿੱਚ ਥੋੜੀ ਜਿਹੀ ਰੁਕਾਵਟ ਆ ਗਈ ਆ ਤੇ
ਇਹ ਸ਼ਾਹ ਜੀ ਹੁਣ ਵਿਚਾਰੀਆਂ ਕਰਨ ਕੀ, ਇਹਨਾਂ ਦੇ ਸਿਰ ਤੇ ਕੰਮ ਉਹਨਾਂ ਦਾ।
ਆ ਫੜਿਓ ਵੀਰੇ, ਉੱਥੇ ਰੱਖਿਓ।
ਲਿਆਓ ਜੀ ਲਿਆਓ, ਫੜਾ ਦਿਓ। ਇਹ ਵੀ ਪਾਉ ਗੱਡੀਆਂ ਵਾਂਗੂ ਮਸ਼ੀਨਾਂ ਸਰਵਿਸ ਭਾਲਦੀਆਂ ਕਿ ਨਹੀਂ?
ਬਿਲਕੁਲ ਬਿਲਕੁਲ, ਮੈਂ ਉਦੋਂ ਵੀ ਕਹਿ ਗਿਆ ਸੀ ਕੋਈ ਪ੍ਰੋਬਲਮ ਛੋਟੀ ਮੋਟੀ ਆ ਮੈਨੂੰ ਕਰ ਲਿਓ, ਜੇ ਨਹੀਂ ਹੋਊਗੀ ਤਾਂ ਫੇਰ ਆਪਾਂ ਦੇਖ ਲਾਂਗੇ।
ਸਹੀ ਹੈ, ਸਹੀ
ਕੌਲੀ 'ਚ ਪਾ ਕੇ ਚਲਾਤੀ ਨਾ, ਚੱਲ ਪਈ।
ਕੌਲੀ ਚ ਚੱਲਦੀ ਇਹ ਸੀ ਵੀ ਜੇ ਤਾਂ ਤੀ ਭਾਰੀ।
ਇਹ ਵੀ ਕੁੜੀਆਂ ਕੀ ਆ? ਕੀ ਆ ਇਹ? ਫੋਸੜ ਆ ਇਹ? ਹੈ ਨਹੀਂ ਪ੍ਰਭ, ਤੂੰ ਫੋਸੜਿਆ ਨਹੀਂ? ਹਾਂ, ਹੈਗੀ ਆ। ਇੱਧਰ ਵੇਖ ਕਰ ਲੈ ਫੋਸੜ, you are ਫੋਸੜ। ਪ੍ਰਭ, ਫੋਸੜ ਆ ਤੂੰ। ਇਹ ਮੋਟੇ ਦਿਮਾਗ ਦੀਆਂ ਹੁੰਦੀਆਂ ਈ। ਆ ਵੇਲਾ, ਤਿੰਨੇ ਹੀ ਮੋਟੇ ਦਿਮਾਗ ਦੀਆਂ ਨਾ। ਨਾਨੀ ਤੇਰੀ ਨਹੀਂ ਕੀ, ਠੀਕ ਹੈ ਨਾ? ਨਾਨੀ ਨੂੰ ਨਹੀਂ ਵਿੱਚ ਕਾਊਂਟ ਕਰਨਾ, ਇਹ ਤਿੰਨਾਂ ਨੂੰ ਕਾਊਂਟ ਕਰਨਾ। ਬਾਕੀ ਇੱਕ ਤੇਰੀ ਮੰਮੀ ਤੇ ਇੱਕ ਤੇਰੀ ਮਾਸੀ।
ਹਨਾ?
ਮੈਂ ਵੀ ਦੱਸਦੀ, ਉਹਨਾਂ ਨੇ ਵੇਖ ਲਈ ਤਾਂ ਫੇਰ।
ਹਾਂ ਹਾਂ, ਇਹ ਕੀ ਆ?
ਮੋਟੇ ਦਿਮਾਗ।
ਇਹਦਾ ਕਿੱਥੇ ਦਿਮਾਗ ਮੋਟਾ, ਵੇਖ ਤਾਂ ਹੀ ਕਿੱਡਾ ਪਤਲਾ ਦਿਮਾਗ ਉਹਦਾ।
ਮੈਨੂੰ ਲੱਗਦਾ ਇਹਦਾ ਦਿਮਾਗ ਹੀ ਨਹੀਂ ਹੈਗਾ।
ਲੈ ਸੁਣ ਲਾ, ਤੇਰਾ ਦਿਮਾਗ ਹੈ ਨਹੀਂ ਬਈ ਕਾਕਾ। ਆ ਕਹਿੰਦੇ ਹੋਣਹਾਰ ਪੀੜ੍ਹੀ, ਕਹਿੰਦੇ ਕੰਮ ਕਰਨ ਵਾਲੇ ਮੁੰਡੇ ਨੌਜਵਾਨ ਪਹੁੰਚ ਚੁੱਕੇ ਨੇ ਸਾਡੇ ਦਰਮਿਆਨ। ਵਾਹ ਜੀ ਵਾਹ, ਚੱਕ ਲਿਆਂਦਾ ਚਾਰ। ਨੌਨੀ ਕਿਵੇਂ ਆ? ਠੰਡ ਨਾਲ ਕੁੰਗਰ ਤੇ ਨਹੀਂ ਗਿਆ? ਵਾਹ ਵਧੀਆ ਹੈ। ਨੌਨੀ ਮੂੰਹ ਲਕੋ ਲਿਆ ਈ। ਓਏ ਆ ਜਾ, ਗੱਡੀ 'ਚ ਭਾਵਾਂ ਤੈਨੂੰ। ਆਇਆ ਨਿੱਘਾ ਹੋ ਕੇ ਤੁਰਿਆ ਈ ਹੈਂ। ਆਹੋ ਆਜਾ, ਚਾਹ ਚੂ ਪਿਆਉਣਾ ਤੈਨੂੰ। ਉਹ ਤੂੰ ਟਰੈਕਟਰ ਲੈ ਕੇ ਆਏਗਾ ਏ?
ਨਹੀਂ, ਮੈਂ ਤੁਰ ਕੇ ਆਉਂਗਾ।
ਵਾਹ ਜੀ ਵਾਹ, ਚਲਾ ਲਿਆਏਗਾ ਸਹੀ ਤਰ੍ਹਾਂ। ਗੋਲੂ ਉਹਨਾਂ ਨੂੰ ਅੱਗੇ ਬਾਹ, ਇਹਨਾਂ ਨੂੰ ਠਾਰ ਠੰਡੇ 'ਚ।
ਸਾਰੇ ਬੰਦੇ ਲੱਦ ਕੇ ਲਾਇਆ ਸਾਰੇ।
ਉਹ ਬੁੜੇ ਨੂੰ ਤੂੰ ਲਿਆ ਨਾਲ ਕਹਿਣਾ ਰੱਖ ਜਿਹਨੂੰ ਮਰਜ਼ੀ।
ਵੇਖ ਆ ਬੁੜੇ ਦੇ ਹੱਡ ਠਾਰ ਦੇ ਗਰੀਬ ਦੇ। ਉਹ ਕੁੰਗਲ ਆਹੋ ਕਹ ਮੇਰਾ ਤਾਂ ਜਮਾਂ ਨਾ ਸੋਚ, ਤੂੰ ਬੁੜੇ ਨੂੰ ਮਾਰ ਦੇ ਗਰੀਬ ਨੂੰ। ਮੇਰੀ ਬਾਰੀ ਖੋਲੀ ਜਾਂਦਾ। ਆਹੋ, ਸਿੱਧਾ ਹੀ ਡਰਾਈਵਰੀ ਵਾਲ ਨਹਾਉਣੀ ਤਿਆਰ ਹੋਣ ਫਿਰ।
ਆ ਜਾਣੇ ਆ ਉਧਰ।
ਕੀ ਹੋ ਗਿਆ? ਕੌਣ ਰਹਿ ਗਿਆ? ਆ ਜਾ ਯਾਰ।
ਹੈਗਾ।
ਇੱਥੇ ਆ ਜਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।